ਇਹੀ ਦਲਜੀਤ ਦੋਸਾਂਝ ਰਵੀ ਸਿੰਘ ਵਾਸਤੇ, ਰਵੀ ਸਿੰਘ ਦੀ khalsa aid ਵਾਸਤੇ ਗਿਆ ਹੁੰਦਾ ਤੇ ਰਵੀ ਸਿੰਘ ਦਾ ਕਦੀ ਵੀ ਵਿਆਹ ਨਹੀਂ ਹੋਣਾ ਸੀ, ਜੇ ਇਹ ਪੈਸਾ ਇਕੱਠਾ ਕਰਕੇ ਰਵੀ ਸਿੰਘ ਦੀ khalsa aid ਨੂੰ ਦਿੱਤਾ ਹੁੰਦਾ। ਕਦੀ ਵੀ ਕਦੀ ਮਤਲਬ ਹੀ ਨਹੀਂ ਬਣਦਾ ਵੀ ਰਵੀ ਸਿੰਘ ਇਦਾਂ ਦੀ ਗੱਲ ਕਰਦੇ। ਦੂਜੀ ਗੱਲ, ਰਵੀ ਸਿੰਘ ਕਹਿੰਦਾ ਸਾਡੇ ਹੀ ਬੱਚਿਆਂ ਵਾਸਤੇ, ਤੁਸੀਂ ਸੁਣ ਲਓ ਰਵੀ ਸਿੰਘ ਦੀ ਪਈ ਆ, ਜਿਹੜੇ ਸਾਨੂੰ ਛੱਡ ਕੇ ਗਏ ਜੀ ਉਹਨਾਂ ਨੂੰ ਇਹ ਸਾਰਾ ਪੈਸਾ ਜਾਣਾ, ਮਤਲਬ ਜਾਣਾ ਤਾਂ ਪੰਜਾਬ 'ਚ ਹੀ ਆ, ਪੰਜਾਬ ਦੇ ਲੋਕਾਂ ਵਾਸਤੇ ਜਾਣਾ। ਰਵੀ ਸਿੰਘ ਜੀ, ਤੁਸੀਂ ਤਾਂ ਪੰਜਾਬ 'ਚ ਚਵਾਨੀ ਨਹੀਂ ਖਰਚੀ ਆ, ਤੁਹਾਨੂੰ ਪਤਾ ਆ। ਤੁਸੀਂ ਤਾਂ ਦੋ ਚਾਰ ਮੱਝਾਂ ਲੋਕਾਂ ਤੋਂ ਦਵਾ ਕੇ ਤਾਂ ਸਤਿ ਸ੍ਰੀ ਅਕਾਲ ਬੁਲਾਤੀ ਆ ਉਦੋਂ ਉਸ ਸਾਲ। ਤੁਸੀਂ ਕਿਸਾਨ ਅੰਦੋਲਨ 'ਚ ਆ ਕੇ ਵੀ ਅਸੀਂ ਬੂਟ ਪਾਲਿਸ਼ ਕਰਿਆ ਕਰਾਂਗੇ, ਮਸਾਜਾਂ ਕਰਾਂਗੇ, ਮਸ਼ੀਨਾਂ ਲਾਤੀਆਂ, ਇਹ ਸਾਰਾ ਕੁਝ ਕੀਤਾ। ਫਿਰ ਤੁਸੀਂ ਇੱਕਦਮ ਹੀ ਜਦੋਂ ਦੀਪ ਸਿੱਧੂ ਵਾਲਾ ਮਸਲਾ ਤਾਂ ਸਾਰਾ ਸਮਾਨ ਸਮੂਨ ਚੱਕ ਕੇ ਉੱਥੋਂ ਭੱਜਿਆ ਏ। ਸੋ ਗੱਲ ਸਾਰਾ ਇਹ ਆ ਕਿ ਜਦੋਂ ਤੁਸੀਂ, ਜੇ ਤੁਸੀਂ ਇੰਨੇ ਸਪਸ਼ਟ ਆ, ਅੱਜ ਕੱਲ੍ਹ ਇੱਕ ਵੈਬਸਾਈਟ ਹੈ, ਅਸੀਂ ਬਹੁਤ ਵਾਰ ਕਿਹਾ ਵੀ ਐਨ ਜੀ ਓ ਵਾਲੇ ਜਿਹੜੇ ਆ ਇਹ ਚੋਰੀ ਕਰਦੇ ਆ, ਹੋ ਸਕਦਾ ਇੱਕਾ ਦੁੱਕਾ ਨਾ ਹੋ, ਪਰ ਜੇ ਨਹੀਂ ਚੋਰੀ ਕਰਦੇ ਤਾਂ ਵੈਬਸਾਈਟ ਬਣਾ ਕੇ ਉੱਤੇ ਖਰਚਾ ਪਾਉਣ 'ਚ ਕੀ ਆ? ਰਵੀ ਸਿੰਘ ਸਪਸ਼ਟ ਕਰੇ ਵੀ ਮੈਂ ਆਪਣੇ ਤੇ ਕਿੰਨੇ ਕੁ ਖਰਚਦਾ। ਠੀਕ ਆ, ਤੂੰ ਸੇਵਾ ਕਰਦਾ ਆ, ਜੇ ਤੂੰ ਦੋ ਲੱਖ ਤਿੰਨ ਲੱਖ ਪਾਉਂਡ ਲੈਣਾ ਵੀ ਆ, that's okay ਆ, ਪਰ ਲੋਕਾਂ ਨੂੰ ਤਾਂ ਪਤਾ ਹੋਵੇ ਲੋਕਾਂ ਦਾ ਪੈਸਾ ਕਿੱਥੇ ਜਾ ਰਿਹਾ। ਸੋ ਗੁਰੂ ਸਾਹਿਬ ਨੇ ਸਾਨੂੰ ਇਹ ਵੀ ਸਿੱਖਿਆ ਦਿੱਤੀ ਆ ਵੀ ਅਕਲੀ ਸਾਹਿਬ ਸੇਵੀਏ, ਅਕਲੀ ਕੀਚੈ ਦਾਨ। ਦਾਨ ਵੀ ਅਕਲ ਨਾਲ ਕਰਨਾ ਹੈ। ਹੁਣ ਇਹ ਦਲਜੀਤ ਦੋਸਾਂਝ ਜਿਹੜਾ ਆ ਉਹ ਇੱਕ ਕਲਾਕਾਰ ਆ, ਨਾ ਤਾਂ ਉਹ ਫਿਲਮ ਦੀ ਪ੍ਰਮੋਸ਼ਨ ਲਈ ਗਿਆ ਉੱਥੇ ਵੀ ਉਹਦੀ ਕੋਈ ਫਿਲਮ ਆ ਰਹੀ ਆ, ਨਾ ਉਹ ਕਿਸੇ ਹੋਰ ਕੰਮ ਲਈ ਗਿਆ। ਜਦੋਂ ਉੱਨੀ ਸੌ ਚੁਰਾਸੀ ਦੀ ਫਿਲਮ ਬਣਾਉਂਦਾ ਆ ਤੇ ਲੋਕੀ ਆਸ਼ਾਸ਼ ਕਰ ਉੱਠਦੇ ਆ। ਉਹਦੀ ਇੰਟਰਵਿਊ ਆ ਜਿਹੜੀ ਉਹ ਦਸ ਕਲਾਕਾਰਾਂ 'ਚ ਬਹਿ ਕੇ ਕਹਿੰਦਾ ਆ, ਕਹਿੰਦਾ ਜਦੋਂ ਮੈਂ ਉਹ ਰੋਲ ਪਲੇ ਕੀਤਾ ਨਾ, ਉਹ ਕਹਾਣੀਆਂ ਸੁਣੀਆਂ, ਕਹਿੰਦਾ ਉਹਦੇ 'ਚ ਮੈਨੂੰ ਨਿਕਲਣ ਨੂੰ ਬਹੁਤ ਟਾਈਮ ਲੱਗਿਆ। ਉਹਦੇ ਕਲਾਕਾਰ ਆ, ਸਾਡੇ ਵਰਗਿਆਂ ਨੂੰ, ਆਪ ਨਾਰਮਲ ਇਨਸਾਨਾਂ ਨੂੰ, ਉਹਨਾਂ ਜਦੋਂ ਉਹ ਗੱਲਾਂ ਸੁਣੀਆਂ, ਅਸੀਂ ਦੇਖੀਆਂ ਆਪਣੇ ਅੱਖਾਂ ਦੇ ਸਾਹਮਣੇ ਚੁਰਾਸੀ ਦੀਆਂ, ਸਾਨੂੰ ਉਹ ਚੋਂ ਨਿਕਲਣ ਲਈ ਬਹੁਤ ਟਾਈਮ ਲੱਗਦਾ। ਜਦੋਂ ਅਸੀਂ ਉਸ ਮੌਕੇ ਤੇ ਚੱਲ ਜਾਂਦੇ ਆ ਨਾ ਚੁਰਾਸੀ ਵਾਲੇ ਤੇ, ਤੇ ਸਾਨੂੰ ਪਤਾ ਵੀ ਸਾਡੇ ਆਮ ਇਨਸਾਨਾਂ ਤੇ ਕੀ ਬੀਤਦੀ ਉਹਦੇ ਬਾਰੇ। ਜਿੱਦਾਂ ਅਸੀਂ ਉਹ ਉਸ ਚੀਜ਼ ਨੂੰ ਜਦੋਂ ਫੇਸ ਕਰਦੇ ਆ, ਅਸੀਂ ਤਾਂ ਜਦੋਂ ਗੁਰੂ ਪਾਤਸ਼ਾਹ ਦੀ ਗੱਲ ਕਰਦੇ ਆ ਵੀ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ, ਉੱਥੇ ਉਹਦੀ ਜਦੋਂ ਸੋਚਣ ਲੱਗ ਪਈਏ ਤਾਂ ਉੱਥੇ ਜਾ ਕੇ ਵੀ ਜਿਹੜਾ ਮਨ ਆ ਕਿਤੇ ਨਾ ਕਿਤੇ ਜਾ ਕੇ ਮਨ ਜਿਹੜਾ ਆ ਉਹ ਉਖੜ ਜਾਂਦਾ। ਉੱਥੇ ਜਾ ਕੇ ਬੰਦਾ ਦੇਖਦਾ ਵੀ ਯਾਰ ਕੀ ਬਣਿਆ ਹੋਊ ਮੇਰੇ ਗੁਰੂ ਸਾਹਿਬ ਨਾਲ। ਤੇ ਚੁਰਾਸੀ ਦੇ ਵਿੱਚ ਉਹਨੇ ਫਿਲਮ ਬਣਾਈ, ਕੀਤਾ ਸਾਰਾ ਕੁਛ। ਇੱਦਾਂ ਸਾਡਾ ਇਹ ਆ ਵੀ ਹੁਣ ਪਿੱਛੇ ਜੇ ਆਸਟ੍ਰੇਲੀਆ 'ਚ ਮੁੱਦਾ ਚੱਕ ਲਿਆ ਵੀ ਕਿਰਪਾਨ ਪਾ ਕੇ ਜੀ ਅੰਦਰ ਨਹੀਂ ਜਾਣ ਦਿੱਤਾ ਉਹਦੇ ਪ੍ਰੋਗਰਾਮ ਤੇ।
ਭਾਈ ਕਿਰਪਾਨ ਪਾ ਕੇ ਤੈਨੂੰ ਕਹਿੰਦਾ ਕੌਣ ਹੈ ਵੀ ਤੁਸੀਂ ਉੱਥੇ ਗੰਦ ਮੰਦ ਸੁਣ ਜਾਓ? ਇਹ ਇਹ ਅਕਾਲ ਤਖਤ ਦੀ ਰਹਿਤ ਮਰਯਾਦਾ 'ਚ ਲਿਖਿਆ ਵੀ ਜੇ ਗੰਦੇ ਗਾਣੇ ਸੁਣ ਜਾਣੇ, ਜਥੇਦਾਰ ਸਾਹਿਬ ਜੀ, ਗੜਗੱਜ ਸਾਹਿਬ ਜੀ, ਵੀ ਲਿਖਿਆ ਹੈ ਵੀ ਤੁਹਾਨੂੰ ਕਿਰਪਾਨ ਵਾਲਾ ਜਾ ਕੇ ਗੰਦੇ ਗਾਣੇ ਸੁਣ ਸਕਦਾ ਆ? ਇਹਦਾ ਲਿਖ ਦਿਓ ਜਾਂ ਤਾਂ ਇੱਕ ਰਹਿਤ ਮਰਿਆਦਾ ਨਵੀਂ ਬਣਾ ਦਿਓ, ਫਿਰ ਉਹਨੂੰ ਸਮਝਾ ਦੇਵਾਂਗੇ ਭਾਈ ਇਹ ਗੰਦੇ ਗਾਣੇ ਜਿਹੜੇ ਕਿਰਪਾਨ ਵਾਲੇ ਗੰਦੇ ਗਾਣੇ ਸੁਣਨ ਵੀ ਆਉਂਦੇ ਆ, ਠੀਕ ਹੈ ਨੀ? ਸੋ ਗੱਲ ਉੱਥੇ ਕਲਾਕਾਰ ਆ, ਉਹਨਾਂ ਨੇ ਜੋ ਗੰਦ ਮੰਦ ਸਭ ਗਾਉਣਾ ਹੈ, ਉਹ ਚਾਹੇ ਦਲਜੀਤ ਹੈ ਚਾਹੇ ਕੋਈ ਵੀ ਆ, ਉਹ ਇੱਕ ਐਂਟਰਟੇਨਰ ਆ, ਉਹਨਾਂ ਨੇ ਆਪਣਾ ਗਾਉਣਾ ਆ। ਇਹ ਤੁਹਾਡੀ ਚੋਇਸ ਆ, ਤੁਸੀਂ ਜਾਣਾ ਕਿ ਨਹੀਂ ਜਾਣਾ। ਕੱਲ੍ਹ ਨੂੰ ਕਹੋਗੇ ਕੋਈ ਅਠਾਰਾਂ ਪਲੱਸ ਫਿਲਮ ਲੱਗੀ ਆ ਜੀ, ਸਾਨੂੰ ਜਾਣ ਨਹੀਂ ਦਿੱਤਾ, ਅਸੀਂ ਕਿਰਪਾਨ ਪਾਈ ਸੀ। ਭਾਈ ਇਹ ਗੱਲਾਂ ਜਿਹੜੇ ਇਹ ਮੁੱਦੇ ਨਹੀਂ ਆ, ਇਹ ਸਿਰਫ ਧੜੇਬਾਜ਼ੀ ਦੇ ਮੁੱਦੇ ਆ, ਕਿਹੜੇ ਧੜੇ ਨਾਲ ਕਿਹੜਾ ਖੜਾ ਆ ਕਿਹੜਾ ਨਹੀਂ ਖੜਾ ਹੋਇਆ। ਜਿੰਨੇ ਵੀ ਕਲਾਕਾਰ ਆ, ਸਾਡਾ ਉਹਨਾਂ ਨਾਲ ਕਿਸੇ ਨਾਲ ਕੋਈ ਸਿੰਪਥੀ, ਕੋਈ ਸਪੋਰਟ ਕੁਛ ਨਹੀਂ ਆ, ਪਰ ਗੱਲ ਜਿਹੜੀ ਆ ਉਹ ਤੱਥਾਂ ਦੇ ਆਧਾਰ ਤੇ ਹੋਣੀ ਚਾਹੀਦੀ ਆ। ਇੱਦਾਂ ਹੀ ਅਮਿਤਾਭ ਬੱਚਨ ਦਾ ਕੋਈ ਤੱਥ ਕਿਤੇ ਨਹੀਂ ਮਿਲਦਾ। ਈਵਨ ਜਿਹੜਾ ਸਿੱਖਾਂ ਦਾ ਮੇਨ ਸਾਡਾ ਵਕੀਲ ਆ, ਜਿਹਨੂੰ ਅਸੀਂ ਮਸੀਹਾ ਕਹਿੰਦੇ ਆ, ਸਰਦਾਰ ਐਚ ਐਸ ਫੂਲਕਾ, ਉਹ ਇਹ ਬਿਆਨ ਦੇ ਰਿਹਾ ਆ ਵੀ ਅਮਿਤਾਭ ਬੱਚਨ ਕਰਕੇ ਹੀ ਜਿਹੜਾ ਇਹ ਦਿੱਲੀ ਵਾਲਾ ਹੈਗਾ ਆ, ਮੈਨੂੰ ਨਾਮ ਵਿਸਰਦਾ, ਟਾਈਟਲਰ ਨੂੰ ਸਜ਼ਾ ਮਿਲੀ ਆ ਅਮਿਤਾਭ ਬੱਚਨ ਕਰਕੇ ਹੀ।
ਟਾਈਟਲਰ ਨੂੰ ਸਜ਼ਾ ਹੋਈ।
ਜਦ ਕਿ ਸਭ ਤੋਂ ਵੱਧ ਜਿਹੜੇ ਕੇਸ ਆ ਐਚ ਐਸ ਫੂਲਕਾ ਜੀ ਨੇ ਲੜੇ ਆ, ਉਹਨਾਂ ਨੂੰ ਤਾਂ ਇਹ ਕਲੀਅਰ ਹੋਣਾ ਚਾਹੀਦਾ ਸੀ, ਉਹ ਤਾਂ ਕਿਤੇ ਕਲੀਅਰ ਕਰਦੇ ਬਹਿ ਕੇ। ਔਰ ਅਮਿਤਾਭ ਬੱਚਨ ਦੀ ਖੁਦ ਕਈ ਵਾਰ ਇੰਟਰਵਿਊ ਆਈ ਆ, ਕਈ ਵਾਰ ਉਹਨਾਂ ਨੇ ਕਲੈਰੀਫਾਈ ਕੀਤਾ ਆ। ਕਿਸੇ ਪੁਆਇੰਟ ਤੇ ਜਾ ਕੇ ਤੁਸੀਂ ਕਹਿੰਦੇ ਯਾਰ ਛੱਡੋ ਜਾਂ ਲੋਕਾਂ ਨੇ ਮੰਨਣਾ ਨਹੀਂ, ਦਫਾ ਹੀ ਕਰੋ। ਇੱਦਾਂ ਦੇ ਝੂਠੇ ਇਲਜ਼ਾਮ ਹੀ ਸਾਡੇ ਸਾਰਿਆਂ ਤੇ ਵੀ ਲੱਗਦੇ ਆ ਜਿਹੜੇ gurmat tv ਤੇ ਕੰਮ ਕਰਦੇ ਆ, ਗੁਰਮਤਿ ਦੀ ਰੋਸ਼ਨੀ 'ਚ ਗੱਲ ਕਰਦੇ ਆ। ਜਦੋਂ ਗੁਰਮਤਿ 'ਚ ਨਹੀਂ ਹਰਾਇਆ ਜਾ ਸਕਦਾ ਸਾਨੂੰ, ਨਾਨਕ ਦੀ ਬਾਣੀ ਦਾ ਸਾਹਮਣਾ ਨਹੀਂ ਕੀਤਾ ਜਾਂਦਾ, ਫਿਰ ਝੂਠੇ ਕਿਰਦਾਰ ਕੁਸ਼ੀ ਯੇ ਵੋ, ਕਦੀ ਆਰ ਐਸ ਐਸ ਦੇ ਕਹਤੇ, ਕਦੀ ਕਾਮਰੇਡ ਕਹਤੇ, ਕਦੀ ਨਾਸਤਿਕ ਕਹਤੇ, ਕਦੀ ਸਿੱਖ ਵਿਰੋਧੀ ਕਹਤੇ, ਕਦੀ ਕਾਂਗਰਸੀ ਕਹਤੇ, ਕੁਛ ਵੀ ਕਹਿ ਕੇ ਸੰਬੋਧਿਤ ਕਰ ਦੋ। ਇਹ ਸੌਖਾ ਹੁੰਦਾ। ਗਾਲਾ ਗੱਲ ਤੱਥਾਂ ਤੇ ਹੋਣੀ ਚਾਹੀਦੀ ਆ। ਅੱਛਾ।